ਦੋਸਤੋ, ਲੰਮੇ ਸਮੇਂ ਦੀ ਉਡੀਕ ਤੋਂ ਬਾਅਦ ਅੱਜ ਇੱਕ ਇਤਿਹਾਸਕ ਜਗ੍ਹਾ ਤੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ, ਜਿਸ ਨੂੰ ਕਿ ਆਉਣ ਦੀ ਦਿਲ ਦੇ ਵਿੱਚ ਬਹੁਤ ਪਹਿਲਾਂ ਦੀ ਮੇਰੀ ਖੁਆਇਸ਼ ਸੀਗੀ ਤੇ ਤੁਹਾਨੂੰ ਵੀ ਮੈਂ ਦਰਸ਼ਨ ਕਰਾਉਣਾ। ਇਸ ਜਗ੍ਹਾ ਨੂੰ ਦੇਖ ਕੇ ਤੁਹਾਡਾ ਵੀ ਸਿਰ ਫਖਰ ਦੇ ਨਾਲ ਉੱਚਾ ਹੋ ਜਾਊਗਾ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨ ਲਈ ਮਜਬੂਰ ਹੋ ਜਾਓਗੇ। ਇਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਸਰਕਾਰ ਖਾਲਸਾ ਦਾ ਝੰਡਾ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੀ ਨਿਸ਼ਾਨੀ ਇਹ ਆ ਜੀ ਝੰਡਾ। ਆਪਾਂ ਆਏ ਹੋਏ ਆ ਜੀ ਸਤਲੁਜ ਦਰਿਆ ਦੇ ਕੰਢੇ ਤੇ ਰੋਪੜ ਸ਼ਹਿਰ ਦੇ ਪਿੰਡ ਆਸਰੋਂ ਦੀ ਇੱਕ ਪਹਾੜੀ ਤੇ। ਇੱਥੇ ਸੰਨ 1831 ਈਸਵੀ ਨੂੰ ਮਹਾਰਾਜਾ ਰਣਜੀਤ ਸਿੰਘ ਜੀ ਨੇ ਖਾਲਸਾ ਰਾਜ ਦਾ ਝੰਡਾ ਝੁਲਾਇਆ ਸੀ। ਇਹ ਸਾਹਮਣੇ ਨਜ਼ਰ ਆ ਰਿਹਾ ਜੀ ਖਾਲਸਾ ਰਾਜ ਦਾ ਝੰਡਾ। ਇੱਕ ਪਾਸੇ ਉਰਦੂ ਦੇ ਵਿੱਚ ਲਿਖਿਆ ਹੋਇਆ ਜੀ ਤੇ ਦੂਜੇ ਪਾਸੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਅਕਾਲ ਸਹਾਏ ਸਰਕਾਰ ਖਾਲਸਾ। ਤੇ ਇੱਥੇ ਤੱਕ ਹੱਦਾਂ ਸਰਹੱਦਾਂ ਹੁੰਦੀਆਂ ਸੀਗੀਆਂ ਜੀ, ਇੱਥੋਂ ਤੇ ਲੈ ਕੇ ਅਫਗਾਨਿਸਤਾਨ ਤੱਕ ਹੁੰਦੀ ਸੀ ਖਾਲਸਾ ਰਾਜ ਦੀ ਹੱਦ ਤੇ ਦੂਜੇ ਪਾਸੇ ਹੁੰਦਾ ਸੀਗਾ ਜੀ ਹਿੰਦੁਸਤਾਨ। ਫਿਰ 1849 ਦੇ ਵਿੱਚ ਅੰਗਰੇਜ਼ਾਂ ਨੇ ਇੱਥੇ ਚੌਂਕੀ ਢਾਹ ਕੇ, ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਾਈ ਸੀ, ਤੇ ਇਸ ਨੂੰ ਹਿੰਦੁਸਤਾਨ ਦੇ ਵਿੱਚ ਮਿਲਾ ਲਿਆ ਸੀ। ਇਹ ਹੁੰਦਾ ਸੀ ਖਾਲਸਾ ਰਾਜ ਇੱਥੇ ਜੀ। ਕਰੋ ਦਰਸ਼ਨ ਤੇ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ।